ਪੰਜਾਬ ਵਾਸੀਆਂ ਦੇ ਲਈ ਵੱਜ ਗਈ ਖ਼/ਤ.ਰੇ ਦੀ ਘੰਟੀ ਤੇ ਹੁਣ ਦੇਖੋ ਵਿਭਾਗ ਨੇ ਸਖਤਾਈ ਕਰ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਐਕਸ਼ਨ ਦੀ ਤਿਆਰੀ ਸ਼ੁਰੂ ਹੋ ਗਈ ਹੈ ਤੇ ਹੁਣ ਤੁਹਾਡੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਸਕਦਾ ਹੈ। ਇੱਕ ਅਹਿਮ ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ, ਕੀ ਕੁਝ ਪੂਰੀ ਖਬਰ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ PUNJAB ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ। PUNJAB ਸਟੇਟ ਪਾਵਰ ਕਾਰਪੋਰੇਸ਼ਨ ਦੀ ਚੀਫ ਇੰਜੀਨੀਅਰ ਦੇ ਵੱਲੋਂ ਜੋ ਹੈ ਇੱਕ ਵੱਡੇ ਪੱਧਰ ਦੇ ਉੱਤੇ ਮੀਟਿੰਗ ਜਿਹੜੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਨੇ ਬਿਜਲੀ ਵਿਭਾਗ ਦੇ ਡਿਫਾਲਟਰ ਖਪਤਕਾਰਾਂ ਖਿਲਾਫ ਵੱਡਾ ਧਾਵਾ ਬੋਲ ਦਿੱਤਾ। ਦੱਸ ਦਈਏ ਕਿ ਸਿਰਫ ਪੈਂਤੀ ਦਿਨਾਂ ਦੇ ਅੰਦਰ ਹੀ ਜੋ ਹੈ ਕਈ ਕਰੋੜਾਂ ਦੇ ਬਕਾਏ ਬਿੱਲ ਦੀ ਰਿਕਵਰੀ ਕਰਨ ਦਾ ਇਤਿਹਾਸ ਰਚ ਦਿੱਤਾ। ਦੱਸ ਦਈਏ ਕਿ ਨਵੇਂ ਸਾਲ ਦੀ ਸ਼ੁਰੂਆਤ ਹੁੰਦੇ ਹੀ PUNJAB ਸਟੇਟ ਪਾਵਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਬਿਜਲੀ ਵਿਭਾਗ ਦੇ ਡਿਫਾਲਟਰ ਖਪਤਕਾਰਾਂ ਨੂੰ ਜੋ ਹੈ ਹੈਪੀ ਨਿਊ ਇਅਰ ਬੋਲਦੇ ਹੁਣ ਤੱਕ ਤਿੰਨ ਹਜ਼ਾਰ ਤੋਂ ਜ਼ਿਆਦਾ ਡਿਫਾਲਟਰ ਖਪਤਕਾਰਾਂ ਦੇ ਬਿਜਲੀ ਕਨੈਕਸ਼ਨ ਕੱਟ ਦਿੱਤੇ ਨੇ। ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੇ ਨਾਲ ਸੰਬੰਧਿਤ ਨੌ ਵੱਖ-ਵੱਖ ਡਿਵੀਜ਼ਨਾਂ ਕੋਲ ਫੋਕਲ ਪੁਆਇੰਟ ਸੁੰਦਰ ਨਗਰ, ਸੀਐਮਸੀ ਨਗਰ, ਸਿਟੀ ਸੈਂਟਰਲ, ਅਗਰ ਨਗਰ ਔਰ ਹੋਰ ਕਈ ਥਾਵਾਂ ਦੇ ਉੱਤੇ ਜੋ ਹੈ ਇਹ ਵੱਡੇ ਐਕਸ਼ਨ ਲਿੱਤੇ ਗਏ ਨੇ। ਦੱਸ ਦਈਏ ਕਿ ਖਪਤਕਾਰਾਂ ਖਿਲਾਫ ਤਾਬੜਤੋੜ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ ਹੈ। ਜਿਹੜੇ ਡਿਫਾਲਟਰ ਪਾਏ ਗਏ ਨੇ, ਉਹਨਾਂ ਦੀ ਬਿਜਲੀ ਜਿਹੜੀ ਆ ਕੱਟੀ ਗਈ ਹੈ। ਦੱਸਣਯੋਗ ਇਸ ਦੇ ਬਾਬਤ ਇਹ ਵੀ ਹੈ ਕਿ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਜਿਹੜੇ ਨੇ, ਉਹਨਾਂ ਨੇ PUNJAB ਸਟੇਟ ਪਾਵਰ ਕਾਰਪੋਰੇਸ਼ਨ ਦੇ ਸੀਐਮਡੀ ਅਤੇ ਡਾਇਰੈਕਟਰ ਡੀਪੀਐਸ ਨੂੰ ਜੋ ਹੈ ਨਿਰਦੇਸ਼ ਜਾਰੀ ਕੀਤੇ ਸੀਗੇ ਔਰ ਉਸ ਤੋਂ ਬਾਅਦ PUNJAB ਸਟੇਟ ਪਾਵਰ ਕਾਰਪੋਰੇਸ਼ਨ ਦੇ ਚੀਫ ਜਿਹੜੇ ਸੀਗੇ, ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਐਕਸ਼ਨ ਲੈਂਦੇ ਹੋਏ ਹਾਲਾਂਕਿ ਹੁਣ ਵੱਖ-ਵੱਖ ਡਿਵੀਜ਼ਨਾਂ ਦੇ ਅੰਦਰ ਜਾ ਕੇ ਬਿਜਲੀ ਵਿਭਾਗ ਦੇ ਡਿਫਾਲਟਰ ਖਪਤਕਾਰਾਂ ਖਿਲਾਫ ਮੋਰਚੇ ਖੋਲ੍ਹਦੇ ਹੋਏ ਜਿੱਥੇ ਬਿਜਲੀ ਦੇ ਬਕਾਏ ਬਿੱਲ ਦੀ ਰਿਕਵਰੀ ਕਰਨ ਦੇ ਜਿਹੜੇ ਵੱਡੇ ਪੱਧਰ ਦੇ ਉੱਤੇ ਕੰਮ ਕੀਤੇ ਨੇ। ਹਾਲਾਂਕਿ ਜਿਨ੍ਹਾਂ ਨੇ ਹੁਣ ਬਿਜਲੀ ਦੇ ਬਿੱਲ ਨਹੀਂ ਦਿੱਤੇ ਨੇ, ਉਹ ਬਿੱਲਾਂ ਨੂੰ ਰਿਕਵਰ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੇ ਕਨੈਕਸ਼ਨ ਵੀ ਕੱਟੇ ਜਾ ਰਹੇ ਨੇ, ਯਾਨੀ ਕਿ ਜਿਹੜੇ ਡਿਫਾਲਟਰ ਪਾਏ ਜਾ ਰਹੇ ਨੇ ਉਹਨਾਂ ਤੇ ਐਕਸ਼ਨ ਹੋ ਰਿਹਾ ਹੈ। ਔਰ ਉਸ ਤੋਂ ਬਾਅਦ ਹੁਣ ਇਹ ਕਿਹਾ ਜਾ ਰਿਹਾ ਕਿ ਰਾਸ਼ੀ ਵਸੂਲ ਕੇ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਈ ਗਈ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਇਤਿਹਾਸ ਮੰਨਿਆ ਗਿਆ ਹੈ। ਮਾਮਲੇ ਦੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਗਈ ਹੈ। ਹੋਰ ਜੇਕਰ ਤੁਸੀਂ ਵੀ ਬਿਜਲੀ ਦੇ ਡਿਫਾਲਟਰ ਹੋ, ਯਾਨੀ ਕਿ ਬਿਜਲੀ ਦੇ ਬਿੱਲ ਹਾਲੇ ਤੁਸੀਂ ਜਮ੍ਹਾਂ ਨਹੀਂ ਕਰਵਾਇਆ ਔਰ ਤੁਹਾਡਾ ਬਕਾਇਆ ਹਾਲੇ ਲੰਬੇ ਸਮੇਂ ਤੋਂ ਬਾਕੀ ਹੈ, ਤੇ ਤੁਹਾਡੇ ਘਰ ਵੀ ਹੁਣ ਪ੍ਰਸ਼ਾਸਨ ਪਹੁੰਚੇਗਾ। ਤਾਂ ਹੁਣ ਡਿਫਾਲਟਰਾਂ ਦੀ ਖੈਰ ਨਹੀਂ ਹੈ ਤੇ ਹੁਣ ਤੁਹਾਡੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਤਾਂ ਜੇਕਰ ਤੁਸੀਂ ਵੀ ਬਿਜਲੀ ਦੇ ਡਿਫਾਲਟਰ ਹੋ, ਤੁਸੀਂ ਬਿੱਲ ਜਮ੍ਹਾਂ ਨਹੀਂ ਕਰਵਾਇਆ ਤੇ ਰਿਕਵਰੀ ਕਰਨ ਲਈ ਤੁਹਾਡੇ ਘਰ ਟੀਮਾਂ ਪਹੁੰਚਣਗੀਆਂ, ਉਸ ਤੋਂ ਬਾਅਦ ਤੁਹਾਡੇ ਬਿਜਲੀ ਕਨੈਕਸ਼ਨ ਕੱਟੇ ਜਾਣਗੇ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਹੁਣ ਜੇਕਰ PUNJAB ਦੇ ਵਿੱਚ ਕੋਈ ਵੀ ਬਿਜਲੀ ਡਿਫਾਲਟਰ ਪਾਇਆ ਗਿਆ, ਉਸ ਤੇ ਐਕਸ਼ਨ ਹੋਣਗੇ, ਬਿਜਲੀ ਦੇ ਬਿੱਲ ਤਾਂ ਵਸੂਲੇ ਜਾਣਗੇ, ਪਰ ਨਾਲ ਦੀ ਨਾਲ ਤੁਹਾਡਾ ਬਿਜਲੀ ਦਾ ਕਨੈਕਸ਼ਨ ਵੀ ਕੱਟਿਆ ਜਾਵੇਗਾ। ਵੱਡੇ ਪੱਧਰ ਦੀ ਜਿਹੜੀ ਰਿਕਵਰੀ ਆ ਹੁਣ PUNJAB ਸਰਕਾਰ ਦੇ ਵੱਲੋਂ ਕੀਤੀ ਗਈ ਹੈ ਔਰ ਬਿਜਲੀ ਮੰਤਰੀ ਜਿਹੜੇ ਹਰਭਜਨ ਸਿੰਘ ਈਟੀਓ ਜਿਹੜੇ ਨੇ, ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਕੰਮ ਕੀਤੇ ਗਏ ਨੇ। ਤੇ ਦੱਸ ਦਈਏ ਕਿ ਹੁਣ PUNJAB ਦੇ ਵਿੱਚ ਬਿਜਲੀ ਡਿਫਾਲਟਰ ਜਿਹੜੇ ਨੇ ਉਹਨਾਂ ਦੀ ਖੈਰ ਨਹੀਂ ਹੈ। ਜੇਕਰ ਤੁਸੀਂ ਹਾਲੇ ਬਿੱਲ ਨਹੀਂ ਦਿੱਤੇ ਨੇ ਤਾਂ ਤੁਹਾਡੇ ਘਰਾਂ ਤੋਂ ਬਿੱਲ ਰਿਕਵਰ ਕੀਤੇ ਜਾਣਗੇ, ਤੁਹਾਡੇ ਬਿਜਲੀ ਕਨੈਕਸ਼ਨ ਕੱਟੇ ਜਾਣਗੇ।